Amritsar 'ਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੇਸੀ ਸਾਲ ਦਾ ਪਹਿਲਾ ਦਿਨ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਦੂਰ ਦੁਰਾਡੇ ਤੋਂ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰਨ ਪਹੁੰਚੀਆਂ। ਸੰਗਤਾਂ ਵੱਲੋਂ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਨ ਮਗਰੋਂ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ।
ਅੱਜ ਨਵਾਂ ਸਾਲ ਆ ਜੀ ਖਾਲਸੇ ਦਾ। ਅਸੀਂ ਮਹਾਰਾਜ ਦੇ ਦਰਸ਼ਨ ਕਰਨ ਆਏ, ਸਰਬੱਤ ਦਾ ਭਲਾ ਮੰਗਣ ਵਾਸਤੇ ਆਏ ਹਾਂ ਜੀ। ਪਰਮਾਤਮਾ ਇਹ ਸਾਲ ਜਿਹੜਾ ਚੜ੍ਹਦੀ ਕਲਾ ਦਾ ਹੋਵੇ, ਸਾਰੀ ਸੰਗਤ, ਸਾਰਾ ਆਲ ਵਰਲਡ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਜੀ। ਪਰਮਾਤਮਾ ਸਭ ਦੀ ਚੜ੍ਹਦੀ ਕਲਾ ਰੱਖੇ।
ਭਾਗਾਂ ਵਾਲਾ ਹੋਵੇ Nanakshahi ਨਵਾਂ ਸਾਲ ਚੜ੍ਹਿਆ। ਪਰਮਾਤਮਾ ਨੂੰ ਸਾਰੇ ਆਲ ਵਰਲਡ ਵਿੱਚ ਹੀ ਪਰਮਾਤਮਾ ਸੁੱਖ ਵਰਤਾਵੇ। ਠੀਕ ਹੈ, ਚੜ੍ਹਦੀ ਕਲਾ 'ਚ ਪਰਮਾਤਮਾ ਸਾਰੀ ਸੰਗਤ ਨੂੰ ਰੱਖੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਦੱਸ ਦਈਏ ਕਿ ਮੂਲ Nanakshahi ਸੰਮਤ 549 ਦਾ ਚੇਤ ਮਹੀਨਾ ਚੜ੍ਹਿਆ ਹੈ ਅਤੇ ਇਸ ਨੂੰ ਦੇਸੀ ਸਾਲ ਦੀ ਸ਼ੁਰੂਆਤ ਵਜੋਂ ਮਨਾਇਆ ਜਾਂਦਾ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।